ਅੱਜ ਨਾ ਚੋਣ ਹੁੰਦੇ ਐ ਨਾ ਗੁਰੂ ਸਾਹਿਬ ਦਾ ਵੇਰਵਾ ਮਿਲਦਾ ਆ ਦੇਖੋ ਕਿੱਡੇ ਨਲੈਕੀ ਦੀ ਗੱਲ ਐ ਕਿ ਅੱਜ ਤੱਕ 328 ਰੂਪਾਂ ਦਾ ਵੇਰਵਾ ਐਸਜੀਪੀਸੀ ਦੇ ਨਹੀਂ ਸਕੀ ਆ ਕੱਲ ਕਹਿੰਦਾ ਭਗਵੰਤ ਮਾਨ ਕਿ 169 ਰੂਪਾਂ ਦਾ ਵੇਰਵਾ ਡੇਰਿਆਂ ਚ ਸਾਨੂੰ ਮਿਲ ਗਿਆ ਸਾਧ ਸੰਗਤ ਜੀ ਐਸਜੀਪੀਸੀ ਨੇ ਖੁਦ ਕਿਉਂ ਨਹੀਂ ਇਹ ਕੀਤਾ ਉਹਨਾਂ ਨੇ ਆਪ ਕਿਉਂ ਨਹੀਂ ਇਹ ਕਾਰਡ ਕੱਢੀ ਆਪ ਕਿਉਂ ਨਹੀਂ ਡਰੇਸ ਕੀਤੇ ਕਿਉਂਕਿ ਬਦਾਲ ਚ ਕਾਲਾ ਇਹ ਸਤਿੰਦਰ ਸਿੰਘ ਕੋਲੀ ਦਾ ਕੰਮ ਸੁਖਬੀਰ ਬਾਦਲ ਦਾ ਵੀ ਉਹ ਕੰਮ ਕਰਦਾ ਤੇ ਸਿੱਧਾ ਇਨਵੈਸਟੀਗੇਸ਼ਨ ਜਿਹੜੇ ਕਫਲੇ ਸੁਖਬੀਰ ਬਾਦਲ ਨੇ ਸਤਿੰਦਰਪਾਲ ਸਿੰਘ ਕੋਲੀ ਦੇ 10 ਕਰੋੜ ਖਾਤੇ ਆ ਉਹ ਸੁਖਬੀਰ ਨੇ ਰੋਕਿਆ ਕੈਦ ਤੋਂ ਵਾਪਸ ਨਾ ਲਾਓ ਕਾਰਵਾਈ ਹੌਲੀ ਕਰੋ ਆ ਸਾਡੇ ਗੁਰੂ ਘਰ ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਗੋਲੀਆਂ ਚਲਵਾ ਕੇ ਸਰਕਾਰਾਂ ਨੇ ਸਿੱਖਾਂ ਨੂੰ ਕਤਲ ਕੀਤਾ ਹੈ ਮਹਾਰਾਜ ਦੀ ਬੇਅਦਬੀ ਕੀਤੀ ਹੈ ਉਹਨਾਂ ਨੂੰ ਫੜਿਆ ਨਹੀਂ ਹੈਗਾ ਉੱਥੇ ਤੱਕ ਵੀ ਉਂਗਲ ਚੱਲੀ ਜਾਊਗੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਫੇਰ ਮੁੜ ਕੇ ਡੀਜੀਪੀ ਸੈਣੀ ਫੇਰ ਉਮਰਾਨ ਅਨੰਦਲ ਤੇ ਸ਼ਰਮੇ ਦੇ ਉੱਤੇ ਇਹ ਗੋਲੀ ਚੱਲਣ ਦੇ ਇਲਜ਼ਾਮ ਲੱਗਦੇ ਹੈਗੇ ਆ ਕਿ ਆਜ ਭਾਰਤ ਦੇਸ਼ ਦਾ ਜਿਹੜੇ ਸੂਬੇਦਾਰ ਆ ਜਿਵੇਂ ਆ ਭਗਵੰਤ ਮਾਨ ਕਾਬਤਖ ਸਾਹਿਬ ਤੇ ਗਿਆ ਇਹੋ ਜਿਹਾਂ ਦੇ ਹੱਥ 'ਚ ਸਾਡੀਆਂ ਕੁੰਜੀਆਂ ਚੋਣਾ ਦੀਆਂ ਸਾਰਾ ਕੁਝ ਚਲੇ ਗਿਆ ਸੋ ਅੱਜ ਜਦ ਅਸੀਂ ਇੱਥੇ ਬੈਠੇ ਆਂ ਤੇ 27 ਸਾਡੇ ਸਾਹਮਣੇ ਆ ਰਿਹਾ ਜੇ ਆਪਾਂ ਨੇ ਗੁਰਸਿੱਖੀ ਨੂੰ ਬਚਾਉਣਾ ਹੈ ਜਿਹੜੀ ਸਟੇਟ ਸਪੌਂਸਰਡ ਕਿਲਿੰਗ ਕੀਤੀ ਹੈ ਪੰਜਾਬ ਪੁਲਿਸ ਨੇ ਬੰਦੇ ਮਾਰੇ ਆ ਜਸਵੰਤ ਸਿੰਘ ਖਾਲੜਾ ਦਾ ਮਰਡਰ ਹੋਇਆ ਸਾਡੇ ਕੌਕੇ ਸਾਹਿਬ ਦਾ ਮਰਡਰ ਹੋਇਆ ਇਹਦਾ ਆਪਾਂ ਲੇਖਾ ਜੋਖਾ ਕਰਨ ਜਿਵੇਂ ਛੇ ਪੇ ਪਾਤਸ਼ਾਹਾਂ ਨੇ ਔਰ ਇਹ ਤਖਤ ਪਰ ਸਾਨੂੰ ਬਿਠਾ ਕੇ ਸਿਖਾਇਆ ਸੀਗਾ ਆਪਾਂ ਨੂੰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਮੁੜ ਕੇ ਆਪਣੇ ਹੱਕਾਂ ਨੂੰ ਕਾਇਮ ਕਰਨ ਵਾਸਤੇ ਇੱਧਰ ਵੀ ਲੜਨਾ ਪੈਣਾ ਜੋ ਸਥਿਤੀ ਹੈ ਸਾਰਾ ਕੁਝ ਪੁਲਿਸ ਦੇ ਹੱਥ 'ਚ ਹੈ ਹਥਿਆਰ ਇਹਨਾਂ ਦੇ ਹੱਥ 'ਚ ਹੈ ਕੱਲੇ-ਕੱਲੇ ਮੋਬਾਈਲ ਦੀ ਟ੍ਰੇਸਿੰਗ ਕੱਲੇ-ਕੱਲੇ ਮੋਬਾਈਲ 'ਤੇ ਕੀ ਗੱਲਾਂ ਹੋ ਰਹੀਆਂ ਥੋੜਾ ਦਿਮਾਗ ਇਹਨਾਂ ਦੇ ਹੱਥ 'ਚ ਹੈ ਇਹ ਥੋੜੀ ਟ੍ਰੇਸ ਕਰ ਸਕਦੇ ਆ ਇਹ ਤੁਹਾਨੂੰ ਵਾਰ ਕੇ ਵੱਟ ਸਕਦੇ ਆ ਇਹਨਾਂ ਨੇ ਗੈਂਗਸਟਰ ਪਾਲ ਕੇ ਬਾਹਰ ਵੀ ਸਿੱਖ ਮਾਰਤੇ ਹੈਗੇ ਆ ਇਹਨਾਂ ਨੂੰ ਚੈਲੰਜ ਕਰਨ ਵਾਸਤੇ ਆਪਾਂ ਨੂੰ ਸਰਕਾਰ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਆਇਨਾ ਦਿਖਾ ਦਈਏ ਕਿ ਆਪ ਤੁਸੀਂ ਕਰਦੇ ਹੋ ਤੇ ਸਾਡੀ ਆਵਾਜ਼ ਬੁਲੰਦ ਹੋ ਸਕੇ ਪਰਮ ਸਰਕਾਰਯੋਗ ਚਾਰ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਵਾਲੀ ਧਰਤੀ ਤਖਤਪੁਰ ਸਾਹਿਬ ਤੇ ਕਤਰਤ ਗੁਰੂ ਰੂਪ ਸਾਧ ਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਹੜੇ ਨਾਨਕ ਸਰੋਵਰ ਸਾਡੇ ਉਰੇ ਉਪਸਥਿਤ ਹੈਗੇ ਉਹ ਜਿਹੜੇ ਗੁਰੂ ਨਾਨਕ ਸਾਹਿਬ ਨੇ ਮਾਲਵੇ ਦੇ ਵਿੱਚ ਦਸਿਆ ਕਟੀਆਂ ਉਹਨਾਂ ਨੂੰ ਯਾਦ ਰੱਖਦੇ ਆਂ ਜਿਸ ਦੇ ਉਪਰੰਤ ਗੁਰਗਦੀ ਗੁਰੂ ਸਾਹਿਬਾਨਾਂ ਦੀ ਜਦ 6ਵੇਂ ਰੂਪ ਚ ਆਈ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦੀ ਸੋਚ ਤੇ ਸਿਧਾਂਤ ਸਾਡੇ ਸਾਹਮਣੇ 1606 ਦੇ ਵਿੱਚ ਮੀਰੀ ਪੀਰੀ ਦਾ ਐਲਾਨ ਕਰਤਾ ਜਿਹੜੀ ਸੋਚ ਗੁਰੂ ਅੰਗਦ ਸਾਹਿਬ ਦੇ ਅਖਾੜਿਆਂ ਦੇ ਵਿੱਚ ਪੜਕੇ ਸਿੱਖਾਂ ਨੂੰ ਸਰੀਰਕ ਤੌਰ ਤੇ ਸਿਧਾਂਤਕ ਤੌਰ ਤੇ ਨਾਮ ਸਿਮਰ ਨਾਲ ਤਗੜਾ ਕਰਦੀ ਸੀ ਉਹ ਛੇਵੇਂ ਪਾਤਸ਼ਾਹ ਨੇ ਹਥਿਆਰ ਮੰਗ ਕੇ ਘੋੜੇ ਰੱਖ ਕੇ ਸ਼ਿਕਾਰ ਖੇਡ ਕੇ ਇੱਕ ਇਹੋ ਜਿਹਾ ਸਿੱਖ ਕੌਮ ਨੂੰ ਤਿਆਰ ਕੀਤਾ ਕਿ ਉਹਨਾਂ ਨੂੰ ਆਪਣੇ ਹੱਕ ਹਕੂਕ ਤੇ ਪਹਿਰਾ ਦੇਣ ਵਾਸਤੇ ਜੰਗ ਲੜਨ ਲਈ ਵੀ ਤਿਆਰ ਕਰਤਾ ਇਹ ਮੀਰੀ ਪੀਰੀ ਦੇ ਸਿਧਾਂਤ ਨੇ ਜਿਹੜਾ ਅੰਬਰਸਰ ਸਾਹਿਬ ਦੇ ਵਿੱਚ 1612 ਤੋਂ 13 ਤਾਈ ਉਹਨਾਂ ਨੇ ਜਾ ਕੇ ਅੰਬਰਸਰ ਤੋਂ ਹਰਗੋਬਿੰਦਪੁਰ ਸਥਾਪਿਤ ਕੀਤਾ ਉਹ ਮੁਗਲਾਂ ਨੂੰ ਦੱਸਣ ਵਾਸਤੇ ਕਿ ਅਸੀਂ ਆਜ਼ਾਦ ਹਾਂ ਤੁਹਾਡੇ ਅਧੀਨ ਨਹੀਂ ਤੇ ਅਸੀਂ ਆਪਣੀਆਂ ਛਾਉਣੀਆਂ ਆਪਣੇ ਨਗਰ ਆਪ ਸਥਾਪਿਤ ਕਰ ਸਕਦੇ ਹਾਂ ਮੁਗਲਾਂ ਨੇ ਉੱਥੇ ਹਮਲੇ ਕੀਤੇ ਔਰ ਉੱਥੇ ਗੁਰੂ ਸਾਹਿਬ ਨੇ ਪਹਿਲੀ ਵਾਰੀ ਸਿੱਖਾਂ ਨੂੰ ਜਿਹੜੀਆਂ ਤਾਕਤਾਂ ਸਾਡੇ ਉੱਤੇ ਆਪਣੀ ਚਲਾਉਣਾ ਚਾਹੁੰਦੇ ਸੀ ਉਹਨਾਂ ਦਾ ਮੁਕਾਬਲਾ ਕਰਕੇ ਦੇ ਵਸਤਾ ਕਿ ਸਿੱਖ ਸਿਰਫ ਤੇ ਸਿਰਫ ਉਹ ਇੱਕ ਰੱਬ ਨੂੰ ਸਿਆਣਦੇ ਆ ਤੇ ਜਿਹੜਾ ਨਜਾਇਜ਼ ਰਾਜ ਹੈ ਉਹਦੇ ਬਰਖਲਾਫ ਜੰਗ ਲੜਨ ਤੱਕ ਤਿਆਰ ਹੈਗੇ ਆ ਜਦ ਹਰ ਗੋਬਿੰਦਪੁਰ ਸਾਹਿਬ ਦੇ ਉੱਤੇ ਹਮਲੇ ਹੋਏ ਤਾਂ ਗੁਰੂ ਸਾਹਿਬ ਨੇ ਉੱਥੇ ਬਿਲਕੁਲ 1615 ਦੇ ਵਿੱਚ ਜਿਹੜੀਆਂ ਪਹਿਲੀ ਵਾਰੀ ਜੰਗ ਲੜੀਆਂ ਸਿੱਖਾਂ ਨੇ ਉਹ ਜੰਗ ਫਤਿਹ ਕੀਤੀ ਫੇਰ ਮੁੜ ਕੇ ਜਦ ਕਰਤਾਰਪੁਰ ਸਾਹਿਬ ਬਸਾਏ ਉਥੇ ਪੈਂਡਾ ਖਾਨ ਉਹਨਾਂ ਦਾ ਹੀ ਚੇਲਾ ਮੁੜ ਕੇ ਹਮਲਾਵਾਰ ਬਣਿਆ ਲਾਹੌਰ ਹਕੂਮਤ ਦਾ ਉਹ ਗੁਲਾਮ ਬਣ ਕੇ ਤੇ ਬਹੁਤ ਵੱਡੀ ਉਥੇ ਫੌਜ ਲੈ ਕੇ ਆਇਆ ਉਥੇ ਗੁਰੂ ਸਾਹਿਬ ਦੀ ਸਖਲਾਈ ਦੇ ਉੱਤੇ ਉਹਨਾਂ ਦੇ ਹੁਣ ਹਰਸ ਪੁੱਤ ਬਾਬਾ ਤਿਆਗਮਲ ਜੀ ਨੇ ਜਿਹੜੀ ਮੀਰੀ ਪੀਰੀ ਦੀ ਵਿਧਿਆ ਆਪਣਾਈ ਹੋਈ ਸੀ ਉਹ ਲੈ ਕੇ ਗੁਰੂ ਸਾਹਿਬ ਨੇ ਉੱਥੇ ਜੰਗਾਂ ਦੇ ਵਿੱਚ ਇਹੋ ਜੀ ਜਿੱਤ ਪਾਈ ਕਿ ਉਹਨਾਂ ਨੇ ਆਪਣੇ ਪਿਤਾ ਤੋਂ ਖਤਾਬ ਤੇ ਇੱਕ ਬਹਾਦਰ ਦਾ ਉਹਨਾਂ ਨੇ ਕਮਾਲਿਆ ਸੀਗਾ ਜਿੱਥੇ ਆਪਾਂ ਕਰਤਾਰਪੁਰ ਸਾਹਿਬ ਨੂੰ ਪੈਂਡੇ ਖਾਂ ਬਾਰੇ ਯਾਦ ਕਰਦੇ ਆਂ ਉਸ ਤੋਂ ਉਪਰੰਤ ਵੀ ਲਾਹੌਰ ਦੀ ਹਕੂਮਤ ਨੇ ਮੁੜ ਕੇ ਫੇਰ ਗੁਰੂ ਸਾਹਿਬ ਦੇ ਉੱਤੇ ਹਮਲੇ 1630 31 ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਦੇ ਆਲੇ-ਦੁਆਲੇ ਬਿਲਕੁਲ ਉੱਥੇ ਲੜੀਆਂ ਤੇ ਫੇਰ ਗੁਰੂ ਸਾਹਿਬ ਅੰਮ੍ਰਿਤਸਰ ਦਾ ਇਲਾਕਾ ਛੱਡ ਕੇ ਇੱਧਰ ਮਾਲਵੇ 'ਚ ਆ ਗਏ ਮਾਲਵੇ ਦੇ ਵਿੱਚ ਜਿਹੜੀਆਂ ਮੰჯੀਆਂ ਨੇ ਕੰਮ ਕੀਤਾ ਸੀਗਾ ਜਿਹੜੇ ਗੁਰਸਿੱਖੀ ਨਾਲ ਜੁੜੇ ਸੀਗੇ ਉਹ ਗੁਰੂ ਸਾਹਿਬ ਦੇ ਨਾਲ ਤੁਰੇ ਤੇ ਸਾਧ ਸੰਗਤ ਜੀ ਜਦ ਆਜ਼ਾਦੀ ਦੀ ਲਹਿਰ ਮੀਰੀ ਪੀਰੀ ਦੀ ਸੋਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਸ ਸੰਗਤ ਦੇ ਵਿੱਚ ਬਸਾਤੀ ਉਹਨਾਂ ਨੂੰ ਆਪਣੇ શરીર ਨੂੰ ਵਰਤਣਾ ਆਪਣੇ ਆਪ ਨੂੰ ਹਥਿਆਰਬੰਦ ਕਰਕੇ ਕਿਸੇ ਦੀ ਈਨ ਨਾ ਮੰਨੀ ਸਿਰਫ ਤੇ ਸਿਰਫ ਜੈਜ਼ ਰਾਜ ਦੇ ਨਾਲ ਰਹਿਣਾ ਨਜਾਇਜ਼ ਨੂੰ ਠੋਕਰ ਮਾਰਨੀ ਉਹ ਸਾਧ ਸੰਗਤ ਜੀ ਇਹ ਮਾਲਵੇ ਦੇ ਵਿੱਚ ਬਹੁਤ ਵੱਡੀ ਲਹਿਰ ਉੱਠੀ ਜਿਹਦਾ ਨਤੀਜਾ ਸੀਗਾ ਕਿ ਪਿੰਡ ਮਹਾਰਾਜ ਦੇ ਵਿੱਚ ਇੱਕ ਬਹੁਤ ਵੱਡਾ ਹਮਲਾ ਉਥੇ ਦੇ ਲੋਕਲ ਜਿਹੜੇ ਸੂਬੇਦਾਰ ਲਾਹੌਰ ਦੇ ਅਧੀਨ ਇਹ ਸੂਬਾ ਸੀਗਾ ਇੱਥੇ ਜਿਹੜੇ ਲੋਕਲ ਮੁਗਲ ਹਕੂਮਤ ਸੀ ਉਹਨਾਂ ਨੇ ਗੁਰੂ ਸਾਹਿਬ ਦੇ ਵਾਦੇ ਪ੍ਰਭਾਵ ਨੂੰ ਸੰਗਤ ਨੂੰ ਨਾਲ ਜੁੜਦਿਆਂ ਹੋਇਆਂ ਦੇਖਦੇ ਆ ਉਹਨਾਂ ਨੇ ਇਹਨਾਂ ਨੂੰ ਨੱਪਣ ਤੇ ਦਬਾਉਣ ਦੀ ਯਤਨ ਕੀਤੇ ਤੇ ਹਰਗੋਬਿੰਦ ਪਾਤਸ਼ਾਹ ਨੇ ਉੱਥੇ ਜਿਹੜੀ ਸਿੱਖਿਆ ਆਪਣੇ ਕੌਮ ਨੂੰ ਦਿੱਤੀ ਸੀ ਮੀਰੀ ਪੀਰੀ ਦੀ ਔਰ ਜਿਹੜਾ ਉਹਨਾਂ ਨੇ ਤਿਆਰੀਆਂ ਕੀਤੀਆਂ ਇੱਕ ਲੜਨ ਨੂੰ ਤਿਆਰ ਕੌਮ ਖੜੀ ਕੀਤੀ ਜਿਹੜੀ ਨਾਮ ਸਿਮਰਨ ਨਾਲ ਜੁੜ ਕੇ ਇੱਕ ਰੱਬ ਨਾਲ ਜੁੜ ਕੇ ਉਹ ਲੰਗਰ ਤੇ ਪੰਗਤ ਦੇ ਵਿੱਚ ਬੈਠ ਕੇ ਇੱਕ ਮਨੁੱਖਤਾ ਨੂੰ ਮੰਨ ਕੇ ਉਹਨਾਂ ਨੇ ਉੱਠ ਕੇ ਮੁੜ ਕੇ ਉਰੇ ਮਹਾਰਾਜ ਦੇ ਵਿੱਚ 1634 ਦੇ ਵਿੱਚ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਜਿਹਦੇ ਨਾਲ ਸਿੱਖੀ ਇਸ ਮਾਲਵੇ ਦੇ ਵਿੱਚ ਵੱਡੇ ਰੂਪ ਨਾਲ ਵਸਣ ਲੱਗ ਪਈ ਪਰ ਸਿੱਖੀ ਸੰਸਥਾਵਾਂ ਹੈਗੀਆਂ ਸਿੱਖੀਆਂ ਸੰਸਥਾਵਾਂ ਦੇ ਨਾਲ ਚੱਲਦੀਆਂ ਜੇ ਮਾਤਾ ਖੀਵੀ ਜੀ ਦਾ ਲੰਗਰ ਹੈ ਗੁਰੂ ਨਾਨਕ ਸਾਹਿਬ ਦੇ ਲੰਗਰ ਤੋਰੇ ਆ ਜੇ ਪੰਗਤ ਵਿੱਚ ਬੈਠਣਾ ਇੱਕੋ ਬਾਟੇ 'ਚ ਹਰੇਕ ਨੂੰ ਛਕਾਉਣਾ ਮਾਨਸ ਕੀ ਜਾਤ ਸਭੇ ਇੱਕ ਪਛਾਣ ਬੋਧ ਆਦੇਸ਼ ਦੇਣਾ ਤਾਂ ਇਹ ਕਿਹੜੀਆਂ ਚੀਜ਼ਾਂ ਕਰਦੀਆਂ ਸਾਡੇ ਗੁਰੂ ਘਰ ਕਰਦੇ ਆ ਸਾਡੀਆਂ ਟਕਸਾਲਾਂ ਕਰਦੀਆਂ ਸਾਡੇ ਰਹਿਣ-ਬਹਿਣ ਤੇ ਜਿਹੜੇ ਜਥੇ ਲੰਗਰ ਲਾਉਂਦੇ ਆ ਉਹ ਸਿੱਖਦੇ ਆ ਇਹ ਸਿੱਖੀ ਸਿਖਲਾਈ ਗੁਰੂ ਕੀ ਬਹੁਤ ਵੱਡੀ ਇੱਕ ਰੂਪ ਇੱਥੇ ਫੇਰ ਮਹਾਰਾਜ ਤੋਂ ਜੰਗਾਂ ਲੜ ਕੇ ਤਖਤਪੁਰਾ ਸੈਂਟਰ ਬਣਿਆ ਛੇਵੇਂ ਪਾਤਸ਼ਾਹ ਦਾ ਇੱਥੇ ਫੇਰ ਜਿਹੜੀ ਮੀਰੀ ਪੀਰੀ ਦੀ ਸੋਚ ਹੈ ਉਹ ਉਹਨਾਂ ਨੇ ਆਪਣੇ ਸੰਗਤ ਦੇ ਵਿੱਚ ਪੱਕੇ ਤੌਰ ਤੇ ਬਸਾਉਣ ਵਾਸਤੇ ਲੰਗਰ ਦੀ ਮਰਿਆਦਾ ਗੁਰੂ ਕੀ ਦੇਖ ਰੇ ਗੁਰੂ ਕੀ ਬਾਣੀ ਕੀਰਤਨ ਦਰਬਾਰ ਸਾਰੇ ਇਸ ਧਰਤੀ ਤੇ ਹੋਏ ਤੇ ਜੇ ਅੱਜ ਸਿੱਖੀ ਮਾਲਵੇ ਦੇ ਵਿੱਚ ਹੈਗੀ ਹੈ ਉਹਦੇ ਵਿੱਚ ਬਹੁਤ ਵੱਡਾ ਸਥਾਨ ਇਹ ਤਖਤਪੁਰ ਸਾਹਿਬ ਦਾ ਹੈਗਾ ਜਿੱਥੇ ਬੈਠ ਕੇ ਛੇਵੇਂ ਪਾਤਸ਼ਾਹ ਨੇ ਨਾਮ ਸਿਮਰਨ ਤੋਂ ਲੈ ਕੇ ਜੰਗ ਲੜਨ ਤਾਈਂ ਆਪ ਜੀਆ ਨੂੰ ਇੱਥੇ ਆ ਬਖਸ਼ਿਸ਼ ਕੀਤੀ ਹੈ ਤਾਂ ਹੀ ਵਾਰ-ਵਾਰ ਸਿੱਖ ਸੰਗਤਾਂ ਇਹਨਾਂ ਨੂੰ ਚੇਤੇ ਕਰਦੀਆਂ ਕਿਉਂਕਿ ਤਖਤਪੁਰ ਦੇ ਤਖਤੋਂ ਹਰਗੋਬਿੰਦ ਪਾਤਸ਼ਾਹ ਸਾਹਿਬ ਮਹਾਰਾਜ ਨੇ ਇੱਥੋਂ ਜਿਹੜਾ ਪ੍ਰਚਾਰ ਪ੍ਰਸਾਰ ਸਿਖਲਾਈ ਤੁਹਾਨੂੰ ਇੱਕ ਕੌਮ ਬਣਾ ਕੇ ਦਿੱਤਾ ਇਹ ਮਾਲਵੇ ਦਾ ਮੋਢਾ ਇੱਥੇ ਗੁਰੂ ਸਾਹਿਬ ਨੇ ਜਿਹੜੇ ਸਬਕ ਜੰਗਾ ਲੜ ਕੇ ਗੁਰਬਾਣੀ ਦੇ ਸਾਰੇ ਇੱਥੇ ਆ ਕੇ ਸਾਨੂੰ ਬਖਸ਼ੇ ਸੀ ਸੋ ਵਧਾਈ ਹੈ ਤੁਹਾਨੂੰ ਅੱਜ ਤੁਸੀਂ ਆਪਣੇ ਗੁਰੂ ਨੂੰ ਚੇਤੇ ਰੱਖਦੇ ਹੋਏ ਮੋਢਾ ਇੱਥੇ ਆਏ ਹੋ ਤੇ ਫਕਰ ਹੈ ਸਾਨੂੰ ਕਿ ਆਪਾਂ ਇੱਥੇ ਆਏ ਸਾਲ ਕਾਨਫਰੰਸ ਰੱਖਦੇ ਆਪ ਜੀਆਂ ਦੀਆਂ ਸੰਗਤਾਂ ਨੇ ਦਿਨਾਂ ਸਾਭੀ ਬਹੁਤ ਵੱਡੇ ਕੱਠ ਕੀਤੇ ਜਿਹੜੇ ਅਗਲੇ ਗੁਰੂ ਸਾਹਿਬ ਦੇ ਚਰਨ ਛੋਹੇ ਦਸ਼ਮ ਪਿਤਾ ਦੇ ਉਰੇ ਇਸ ਇਲਾਕੇ 'ਚ ਹੋਏ ਆ ਜਿਹੜੇ ਤਿੰਨ ਗੁਰੂ ਸਾਹਿਬਾਨ ਆਪਾਂ ਚੇਤੇ ਕਰਦੇ ਆ ਤੇ ਵਰਾਜਮਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੌਥੇ ਤੁਹਾਡੇ ਉਰੇ ਹੋ ਗਏ ਜਿਸ ਦਿਨ ਅਸੀਂ ਅੱਜ ਫੇਰ ਉਹ ਸਬਕ ਸਿੱਖਣੇ ਆ ਔਰ ਉਹ ਸਬਕਾਂ ਦੇ ਅਧਿਨ ਆਪਣੇ ਗੁਰੂ ਦੀ ਦੇਖ ਰਹਿਖ ਕਰਨੀ ਆ ਪਰ ਸਾਧ ਸੰਗਤ ਜੀ ਜਿੱਥੇ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਜਿੱਥੇ ਬਹੁਤ ਸਾਰੇ ਜਾ ਕੇ ਨਨਕਾਣਾ ਸਾਹਿਬ ਸ਼ਹੀਦ ਹੋ ਕੇ ਆਪਣੇ ਗੁਰੂ ਘਰ ਆਜ਼ਾਦ ਕਰਕੇ ਐਸਜੀਪੀਸੀ ਸਿੱਖ ਗੁਰਦੁਆਰਾ ਐਕਟ ਬਣਾ ਕੇ ਉਹ ਸੰਸਥਾ ਖੜੀ ਕੀਤੀ ਕੁਰਬਾਨੀਆਂ ਜੇਤੋ ਕੇ ਮੋਰਚੇ ਰਹੀ ਸਾਥਾਂ ਜਾ ਕੇ ਤੁਸੀਂ ਕੁਰਬਾਨ ਹੋ ਕੇ ਆਪਣੇ ਗੁਰੂ ਘਰ ਆਜ਼ਾਦ ਕਰਨ ਦੇ ਯਤਨ ਕੀਤੇ ਤਾਂ ਕਿ ਉਹ ਸੋਚ ਤੇ ਸिखਲਾਈ ਸਾਰੀ ਸੰਗਤਾਂ ਇ ਪਹੁੰਚੇ ਮਨੁੱਖਤਾ ਤੇ ਪਹੁੰਚੇ ਮਨੁੱਖਤਾ ਦਾ ਸੁਧਾਰ ਹੋਵੇ ਅੱਜ ਉਥੇ ਵੀ ਬਹੁਤ ਵੱਡੇ ਕਪਲੇ ਹੋ ਰਹੇ ਹਨ 328 ਰੂਪ ਗੁਰੂ ਸਾਹਿਬ ਕੇ ਬਿਲਕੁਲ ਗਾਇਬ ਕਰਤੇ ਇਹਨਾਂ ਦੇ ਚੋਣ ਨਹੀਂ ਕੀਤੇ ਜਾ ਰਹੇ ਜਿਹੜੀ ਜਮੂਰੀਅਤ ਤੁਸੀਂ ਇਸ ਏਸ਼ੀਆ ਦੇ ਵਿੱਚ ਸਭ ਤੋਂ ਪਹਿਲਾਂ ਜਮੂਰੀਅਤ ਖੜੀ ਕੀਤੀ ਸੀ ਜਿਹਦੇ ਵਿੱਚ ਸਤਕਾਰਯੋਗ ਬੀਬੀਆਂ ਦਾ ਵੋਟ ਪਾਉਣ ਦਾ ਹੱਕ ਸੀਗਾ ਨਾ ਅਮਰੀਕਾ ਨਾ ਬ੍ਰਿਟੇਨ 'ਚ ਉਸ ਸਮੇਂ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਸੀਗਾ ਜਿੱਥੇ ਗੁਰੂ ਸਾਹਿਬ ਦੀ ਸਖਲਾਈ ਇਹ ਦੀਨ ਬਿਲਕੁਲ ਮਾਈ ਭਾਈ ਨੂੰ ਬਰਾਬਰ ਸਮਝ ਕੇ ਆਪਾਂ ਨੇ ਇਹ ਸੰਸਥਾ ਉਰੇ ਲਾਗੂ ਕੀਤੀ ਸੀ ਅੱਜ ਨਾ ਚੌਣ ਹੁੰਦੇ ਆ ਨਾ ਗੁਰੂ ਸਾਹਿਬ ਦਾ ਵੇਰਵਾ ਮਿਲਦਾ ਆ ਦੇਖੋ ਕਿੱਡੇ ਨਲੈਕੀ ਦੀ ਗੱਲ ਹੈ ਕਿ ਅੱਜ ਤੱਕ 328 ਰੂਪਾਂ ਦਾ ਵੇਰਵਾ ਐਸਜੀਪੀਸੀ ਦੇ ਨਹੀਂ ਸਕੀ ਹੁਣ ਕੇਸ ਪਏ ਹੋਏ ਆ ਪੁਲਸੋ ਦੇ ਵਿੱਚ ਦਖਲੰਦਾਜੀ ਦੇਰੀ ਹੈ ਆ ਕੱਲ ਕਹਿੰਦਾ ਭਗਵੰਤ ਮਾਰ ਕਿ 169 ਸਰੂਪਾਂ ਦਾ ਵੇਰਵਾ ਡੇਰਿਆਂ 'ਚ ਸਾਨੂੰ ਮਿਲ ਗਿਆ ਸਾਧ ਸੰਗਤ ਜੀ ਐਸਜੀਪੀਸੀ ਨੇ ਖੁਦ ਕਿਉਂ ਨਹੀਂ ਇਹ ਕੀਤਾ ਉਹਨਾਂ ਨੇ ਆਪ ਕਿਉਂ ਨਹੀਂ ਇਹ ਕਾਰਡ ਕੱਢੀ ਆਪ ਕਿਉਂ ਨਹੀਂ ਟਰੇਸ ਕੀਤੀ ਕਿਉਂਕਿ ਦਾਲਚੇ ਕਾਲਾ ਇਹਦੇ ਵਿੱਚ ਜਿਹੜੇ ਘਪਲੇ ਹੋਰ ਨਿਕਲੇ ਆ 10 ਕਰੋੜ ਸਤਿੰਦਰ ਸਿੰਘ ਕੋਲੀ ਨੇ ਖਾਤਾ ਉਹਦੇ ਬਾਰੇ ਜੇ ਕ੍ਰਿਮੀਨਲ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਸੰਸਥਾ ਨੇ ਉਹਨੂੰ ਰੱਖਿਆ ਉਹਦੇ ਮੁਖੀ ਅਕਾਲੀ ਦਲ ਦੇ ਆ ਤੇ ਅਕਾਲੀ ਦਲ ਦਾ ਪ੍ਰਧਾਨ ਸੁਖਵੀਰ ਬਾਦਲ ਹੈ ਇਹ ਸਤਿੰਦਰ ਸਿੰਘ ਕੋਲੀ ਦਾ ਕੰਮ ਸੁਖਵੀਰ ਬਾਦਲ ਦਾ ਵੀ ਉਹ ਕੰਮ ਕਰਦਾ ਤੇ ਸਿੱਧਾ ਇਨਵੈਸਟੀਗੇਸ਼ਨ ਜਿਹੜੇ ਕਪੜੇ ਸੁਖਵੀਰ ਬਾਦਲ ਨੇ ਸਤਿੰਦਰਪਾਲ ਸਿੰਘ ਕੋਲੀ ਦੇ 10 ਕਰੋੜ ਖਾਦੇ ਆ ਉਹ ਸੁਖਵੀਰ ਨੇ ਰੋਕਿਆ ਕਿ ਇਹਦੇ ਤੋਂ ਵਾਪਸ ਨਾ ਲਓ ਕਾਰਵਾਈ ਹੌਲੀ ਕਰੋ ਉਧਰ ਤੱਕ ਜਾਊਗਾ ਆ ਸਾਡੇ ਗੁਰੂ ਘਰ ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਗੋਲੀਆਂ ਚਲਵਾ ਕੇ ਸਰਕਾਰਾਂ ਨੇ ਸਿੱਖਾਂ ਨੂੰ ਕਤਲ ਕੀਤਾ ਹੈ ਮਹਾਰਾਜ ਦੀ ਬੇਅਦਬੀ ਕੀਤੀ ਹੈ ਉਹਨਾਂ ਨੂੰ ਫੜਿਆ ਨਹੀਂ ਹੈਗਾ ਉੱਥੇ ਤੱਕ ਵੀ ਉਂਗਲ ਚੱਲੀ ਜਾਊਗੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਫੇਰ ਮੁੜ ਕੇ ਡੀਜੀਪੀ ਸੈਣੀ ਫੇਰ ਉਮਰਾਨ ਅਨੰਦਲ ਤੇ ਸ਼ਰਮੇ ਦੇ ਉੱਤੇ ਇਹ ਗੋਲੀ ਚੱਲਣ ਦੇ ਇਲਜ਼ਾਮ ਲੱਗਦੇ ਹੈਗੇ ਆ ਸਾਥ ਸੰਗਤ ਜੀ ਇਹ ਚੋਣ ਹੋਣੇ ਚਾਹੀਦੇ ਸੀ ਤਾਂ ਕਿ ਗੁਰੂ ਸਾਹਿਬ ਦਾ ਪ੍ਰਸਾਰ ਪ੍ਰਚਾਰ ਐਸਜੀਪੀਸੀ ਚੰਗੇ ਤਰੀਕੇ ਨਾਲ ਕਰੇ ਪਰ ਭਗਵੰਤ ਮਾਨ ਨੇ 2023 ਦੇ ਵਿੱਚ ਸਿੱਖ ਗੁਰਦੁਆਰਾ ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹਦੀ ਹਦਾਇਤ ਦੀ ਪਾਲਣਾ ਨਹੀਂ ਕੀਤੀ ਉਹਨੇ ਵੋਟਾਂ ਟਾਈਮ ਸਿਰੇ ਬਣਾਈਆਂ ਨਹੀਂ ਪਟਵਾਰੀ ਠੱਟ ਸੀਗੇ ਪੂਰੇ ਥਾਂ ਲੱਗੇ ਨਹੀਂ ਸੀ ਕੋਈ ਵੋਟ ਬਣਾਉਣ ਜਾਂਦਾ ਸੀ ਉਹਨੂੰ ਮੋੜ ਦਿੰਦੇ ਸੀ ਕਿ ਇਹਨੂੰ ਲੈ ਕੇ ਆ ਉਹਨੂੰ ਲੈ ਕੇ ਆ ਫਿਰ ਅੱਗੇ ਐਕਸਟੈਂਡ ਕਰਕੇ ਪੂਰਾ 24 ਨੰਗਾਤਾ 25 ਦੇ ਵਿੱਚ ਜਾ ਕੇ ਕੰਮ ਖਤਮ ਹੋਇਆ ਤੇ ਜਿੱਦਣ ਹਾਈ ਕੋਰਟ ਨੇ ਕਿਹਾ ਬਲੌਕ ਸੰਪਤੀ ਤੇ ਜ਼ਿਲ੍ਹਾ ਪਰਿਸ਼ਦੀਆਂ ਚੋਣਾਂ ਕਰ 15 ਦਿਨਾਂ ਦੇ ਅੰਦਰ ਅੰਦਰ ਉਹੀ ਸੰਸਥਾਵਾਂ ਨੇ ਵੋਟਾਂ ਪੂਰੀਆਂ ਕਰਕੇ ਚੋਣ ਵੀ ਕਰਾਤੇ ਤੇ ਸਾਡੇ ਚੋਣ ਹੁਣ 2011 ਤੋਂ ਬਾਅਦ 14 ਸਾਲ ਲਾਲ ਹੋਈ ਨਹੀਂ ਤੇ ਜਿਹੜੀ ਕਰਾਪਟ ਐਸਜੀਪੀਸੀ ਬੈਠੀ ਐ ਇਹ ਅੰਦਰ ਕੋਈ ਪੜਤਾਲ ਹੀ ਨਹੀਂ ਹੋਣ ਦਿੰਦੀ ਕੋਈ ਉੱਥੇ ਗਵਾਹੀਆਂ ਨਹੀਂ ਪੈਣ ਦਿੰਦੀ ਜਿਹੜੇ ਕਪਲੇ ਹੋਏ ਐ ਉਹ ਚੋਰੀਆਂ ਹੋਈਆਂ ਉਹਦਾ ਰਿਕਾਰਡ ਇਹਨਾਂ ਨੂੰ ਪੇਸ਼ ਕਰਨਾ ਚਾਹੀਦਾ ਸੋ ਸਾਧ ਸੰਗਤ ਜੀ ਜੇ ਤਖਤਪੁਰਾ ਆਪਾਂ ਅਸਲ ਦੇ ਵਿੱਚ ਉਸ ਨੂੰ ਸਮਰਪਤ ਆ ਅਸੀਂ ਹਰਗੋਬਿੰਦ ਪਾਤਸ਼ਾਹ ਦੀ ਸਿਕਲਾਈ ਗੁਰੂ ਅਮਰਦਾਸ ਮਹਾਰਾਜ ਦੀਆਂ ਮੰਝੀਆਂ ਉਹਨਾਂ ਦੀ ਪੜਾਈ ਸਿਕਲਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਦੀ ਸਖਲਾਈ ਜੋ ਕਮ ਗੁਰਸਿੱਖੇ ਨੇ ਕੀਤਾ ਉਹ ਅਸਲ ਰੂਪ ਚ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਆ ਤੇ ਅੱਜ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਮੁੜ ਕੇ ਆਪਣੇ ਹੱਥ ਲੈ ਕੇ ਜਾਣਾ ਪੈਣਾ ਹੈ ਔਰ ਅਫਸੋਸ ਦੀ ਗੱਲ ਹੈ ਕਿ ਅੱਜ ਭਾਰਤ ਦੇਸ਼ ਦਾ ਜਿਹੜੇ ਸੂਬੇਦਾਰ ਹੈ ਜਿਵੇਂ ਆ ਭਗਵੰਤ ਮਾਨ ਅਕਾਲ ਤਖਤ ਸਾਹਿਬ ਤੇ ਗਿਆ ਇਹੋ ਜਾਂ ਦੇ ਹੱਥ ਚ ਸਾਡੀਆਂ ਕੁੰਜੀਆਂ ਚੋਣਾ ਦੀਆਂ ਸਾਰਾ ਕੋਸ਼ ਚਲੇ ਗਿਆ ਸੋ ਅੱਜ ਜਦ ਅਸੂਰੀ ਬੈਠੇ ਆ ਤੇ 27 ਸਾਡੇ ਸਾਹਮਣੇ ਆ ਰਿਹਾ ਜੇ ਆਪਾਂ ਨੇ ਗੁਰਸਿੱਖੀ ਨੂੰ ਬਚਾਉਣਾ ਹੈ ਜਿਹੜੀ ਸਟੇਟ ਸਪੌਂਸਰਡ ਕਿਲਿੰਗ ਕੀਤੀ ਹੈ ਪੰਜਾਬ ਪੁਲਿਸ ਨੇ ਬੰਦੇ ਮਾਰੇ ਆ ਜਸਵੰਤ ਸਿੰਘ ਖਾਲੜਾ ਦਾ ਮਰਡਰ ਹੋਇਆ ਸਾਡੇ ਕੌਂਕੇ ਸਾਹਿਬ ਦਾ ਮਰਡਰ ਹੋਇਆ ਇਹਦਾ ਆਪਾਂ ਲੇਖਾ ਜੋਖਾ ਕਰਨ ਜਿਵੇਂ ਛੇ ਪੇ ਪਾਤਸ਼ਾਹ ਨੇ ਔਰ ਇਹ ਤਖਤ ਪੁਰੇ ਸਾਨੂੰ ਬਿਠਾ ਕੇ ਸਿਖਾਇਆ ਸੀਗਾ ਆਪਾਂ ਨੂੰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਮੁੜ ਕੇ ਆਪਣੇ ਹੱਕਾਂ ਨੂੰ ਕਾਇਮ ਕਰਨ ਵਾਸਤੇ ਇੱਧਰ ਵੀ ਲੜਨਾ ਪੈਣਾ ਸਾਥ ਸੰਗਤ ਜੀ ਜੇ ਆਪਾਂ ਇਹ ਚੀਜ਼ ਕੈਪਚਰ ਕਰਦੇ ਆ ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੰਜਾਬ ਦਾ ਇੱਥੇ ਮਨੁੱਖਤਾ ਦਾ ਅਭਿਆਸ ਜਿਵੇਂ ਗੁਰੂ ਸਾਹਿਬ ਨੇ ਦਿੱਤਿਆ ਅਸੀਂ ਆਪਣੇ ਸਕੂਲਾਂ 'ਚ ਵੀ ਲਾਗੂ ਕਰ ਸਕਦੇ ਆ ਅਸੀਂ ਆਪਣੇ ਗੁਰੂ ਘਰਾਂ 'ਚ ਵੀ ਪੜਾਈ ਚੰਗੀ ਕਰਾ ਸਕਦੇ ਆ ਅਤੇ ਸੇਧ ਸਹਿਬਾ ਮਾ ਜਿਵੇਂ ਗੁਰੂ ਸਾਹਿਬਾਨਾ ਨੇ ਅਖਾੜੇ ਖੋਲ ਕੇ ਅੰਗਦ ਸਾਹਿਬ ਮਹਾਰਾਜ ਨੇ ਉਹਨਾਂ ਨੇ ਸੇਧ ਸੰਭਾਲਣ ਨੂੰ ਸਾਨੂੰ ਅਭਿਆਸ ਦਿੱਤਾ ਸੀਗਾ ਮੁੜ ਕੇ ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦੇ ਵਿੱਚ ਆਪਣੀ ਸੇਧ ਬਣਾਉਣ ਨੂੰ ਕਿਹਾ ਸੀਗਾ ਦਸਮ ਪਤਿਾਸ਼ਾ ਨੇ ਕੀਤਾ ਸੀਗਾ ਉਹ ਸਾਰੀਆਂ ਚੀਜ਼ਾਂ ਆਪਾਂ ਕਰ ਸਕਦੇ ਹਾਂ ਯੋਗਾ ਦੇ ਦੇ ਅਭਿਆਸ ਦੇ ਥਾਂ 21 ਜੂਨ ਨੂੰ ਜਿਹੜੀ ਹਿੰਦੀ ਹਿੰਦੂ ਹਿੰਦੁਸਤਾਨ ਕਹਿੰਦੀਆਂ ਸਰਕਾਰਾਂ ਉਹ ਸਾਨੂੰ ਯੋਗਾ ਮਜਬੂਰੀ ਕਰਾਉਂਦੀ ਐ ਤੇ ਗੁਰਬਾਣੀ 'ਚ ਜਾ ਕੇ ਦੇਖ ਲੋ ਯੋਗਾ ਸਾਡਾ ਕੋਈ ਰਾਹ ਨਹੀਂ ਹੈ ਅਸੀਂ ਤਾਂ ਉਹ ਜਿਹੜਾ ਅਸੀਂ ਅਖਾੜਿਆਂ ਦੇ ਵਿੱਚ ਸਿੱਖਿਆ ਹੈਗਾ ਕੁਸ਼ਤੀਆਂ ਸਿੱਖੀਆਂ ਅਸੀਂ ਆਪਣੇ ਜਾ ਕੇ ਪੈਂਤੜੇ ਕਰਦੇ ਹੈਗੇ ਆ ਜਿਹੜਾ ਅਸੀਂ ਗਤਕਾ ਖੇਡਦੇ ਆ ਉਹ ਗੁਰੂ ਸਾਹਿਬ ਦੀ ਸਖਲਾਈ ਆ ਕਿਉਂਕਿ ਉਹਦਾ ਅਸੀਂ ਵਰਤਨਾ ਹੈਗਾ ਆਪਣੇ ਰੱਖਿਆ ਵਾਸਤੇ ਯੋਗਾ ਨਹੀਂ ਰੱਬ ਦੀ ਪ੍ਰਾਪਤੀ ਨਹੀਂ ਹੈ ਨਾਮ ਸਿਮਰਨ ਰਹੀ ਸਾਨੂੰ ਪ੍ਰਾਪਤੀ ਗੁਰੂ ਸਾਹਿਬ ਦਾ ਹੁਕਮ ਹੈ ਗੁਰਬਾਣੀ ਦਾ ਹੁਕਮ ਹੈ ਸੋ ਇਹ ਸਾਰੇ ਚੀਜ਼ ਜਿਹੜੀਆਂ ਸਾਡੇ ਉੱਤੇ ਥੋਪੀਆਂ ਜਾ ਰਹੀਆਂ ਸਾਡੇ ਪਾਣੀ ਚੋਰੀ ਕੀਤੇ ਜਾ ਰਹੇ ਆ ਪੰਜਾਬ ਦੇ ਵਿੱਚੋਂ ਆਪ ਕੱਢਿਆ ਜਾ ਰਿਹਾ ਹੈਗਾ ਉਹ ਸਾਨੂੰ ਸੁਧਾਰਨ ਵਾਸਤੇ ਪੰਜਾਬ ਸਰਕਾਰ ਦੇ ਉੱਤੇ ਆਪਣੀ ਸਰਕਾਰ ਲਾਗੂ ਕਰਨੀ ਜ਼ਰੂਰੀ ਹੈ ਜੇ ਆਪਾਂ ਸ਼ਾਂਤਮਈ ਰੂਪ ਦੇ ਵਿੱਚ ਇੱਥੇ ਤਬਦੀਲੀਆਂ ਲਿਆਣਾ ਚਾਹੁੰਦੇ ਆ ਨਹੀਂ ਫੇਰ ਜੋ ਸਥਿਤੀ ਹੈ ਸਾਰਾ ਕੁਝ ਪੁਲਿਸ ਦੇ ਹੱਥ 'ਚ ਹੈ ਹਥਿਆਰ ਇਹਨਾਂ ਦੇ ਹੱਥ 'ਚ ਹੈ ਕੱਲੇ-ਕੱਲੇ ਮੋਬਾਈਲ ਦੀ ਟ੍ਰੇਸਿੰਗ ਕੱਲੇ-ਕੱਲੇ ਮੋਬਾਈਲ 'ਚ ਕੀ ਗੱਲਾਂ ਹੋ ਰਹੀਆਂ ਤੁਹਾਡਾ ਦਿਮਾਗ ਇਹਨਾਂ ਦੇ ਹੱਥ 'ਚ ਹੈ ਇਹ ਤੁਹਾਡੀ ਟ੍ਰੇਸ ਕਰ ਸਕਦੇ ਆ ਇਹ ਤੁਹਾਨੂੰ ਵਾਰ ਕੇ ਵੱਟ ਸਕਦੇ ਆ ਇਹਨਾਂ ਨੇ ਗੈਂਗਸਟਰ ਪਾਲ ਕੇ ਬਾਹਰ ਵੀ ਸਿੱਖ ਮਾਰਤੇ ਹੈਗੇ ਆ ਆਇਨਾ ਨੂੰ ਚੈਲੰਜ ਕਰਨ ਵਾਸਤੇ ਆਪਾਂ ਨੂੰ ਸਰਕਾਰ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਆਇਨਾ ਦਿਖਾ ਦਈਏ ਕਿ ਆ ਤੁਸੀਂ ਕਰਦੇ ਹੋ ਤੇ ਸਾਡੀ ਆਵਾਜ਼ ਬੁਲੰਦ ਹੋ ਸਕੇ ਸੋ ਤਖਤੂਪੁਰੇ ਤੋਂ ਅੱਜ ਆਪਾਂ ਮਾਲਵੇ ਦੀ ਧਰਤੀ ਤੇ ਕਹਿ ਦਈਏ ਕਿ ਆਪਾਂ ਨੇ ਅਗਲੀ ਸਰਕਾਰ ਬਣਾਉਣੀ ਹੈ ਤੇ ਮੈਂ ਨਹੀਂ ਸਮਝਦਾ ਇਹੋ ਜਿਹੀਆਂ ਚੀਜ਼ਾਂ ਤਾਂ ਕੋਈ ਵੱਡ ਤਜਰਬਾ ਜਿੰਨੇ ਸਾਰਾ ਕੁਝ ਲੜਿਆ ਮਾਰਸ਼ਲ ਕੰਮ ਕੀਤੇ ਆ ਉਹ ਸ਼੍ਰੋਮਣੀ ਅਕਾਲੀ ਦਾ ਲੰmber ਸਰ ਦੇ ਪ੍ਰਧਾਨ ਸਰ ਸਿਮਰਨਜੀਤ ਸਿੰਘ مان ਤੋਂ ਵਧੀਆ ਇਹ ਕਰ ਸਕਦਾ ਸੋ 2027 ਦੀ ਤਿਆਰੀ ਕਰਦੇ ਹੋਏ ਆਪਾਂ ਸ਼੍ਰੋਮਣੀ ਅਕਾਲੀ ਦਾ ਲੰmber ਸਰ ਵੱਲੋਂ ਆਪਣੀ ਆਜ਼ਾਦੀ ਦੀ ਲੜਾਈ ਜਾਰੀ ਰੱਖੀਏ ਤਾਂ ਕਿ ਇਸ ਧਰਤੀ ਦੇ ਉੱਤੇ ਆਪਾਂ ਦਸਮ ਪਿਤਾ ਨੂੰ ਜਿਨ੍ਹਾਂ ਦੇ ਚਰਨ ਸ਼ੋਭਤ ਇਲਾਕੇ 'ਚ ਹੈ ਉਹਨਾਂ ਨੂੰ ਦਸੀਏ ਉਹ ਖਾਲਸੇ ਦੇ ਸਿਰਜਣ ਵਾਲਿਓ ਆਪ ਖਾਲਸੇ ਬਣਨ ਵਾਲਿਓ ਜਦੋਂ ਪਿਤਾ ਦਸਰਬੰਸਦਾਨ ਨੇ ਅੱਜ ਖਾਲਸਾ ਜੁੰਦਾ ਤੇ ਖਾਲਸਤਾਨ ਦੀ ਆਸ ਦੇ ਵਿੱਚ ਖੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ